ਹਾਂਜੀ ਭਾਜੀ, ਕੀ ਨਾਮ ਤੁਹਾਡਾ ਹੈਗਾ?
ਸਰ ਜੀ, ਮੇਰਾ ਨਾਮ ਹੈਗਾ ਮੁਹੰਮਦ ਅਲੀ।
ਹਾਂ, ਇਹ ਕਦੋਂ ਤੁਹਾਡੇ ਇੱਥੇ ਅੱਗ ਲੱਗੀ?
ਇਹ ਪਰਸੋਂ ਲੱਗੀ ਹੈ ਜੀ 2:30 ਵਜੇ, 2:30 2:45 ਵਜੇ ਪਰਸੋਂ।
ਤੇ ਕਿੰਨੇ ਤੁਹਾਡੇ ਖੱਤਿਆਂ ਦੀ ਪਰਾਲੀ ਸੀਗੀ?
ਇਹ ਸਰ ਸਾਡੀ ਹੈਗੀ 500 ਕਿੱਲੇ ਦੀ।
ਠੀਕ ਹੈ।
ਹਾਂਜੀ।
ਕਿੰਨੇ ਘਰਾਂ ਦੀ ਪਰਾਲੀ ਸੀ?
ਪੰਜਾਂ ਘਰਾਂ ਦੀ ਹੈਗੀ ਸਰ।
ਕੀ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਸਰ ਸਾਡਾ ਇਹ ਥੋੜ੍ਹਾ ਜਿਹਾ ਤਾਰ ਸ਼ਾਰਟ ਹੋਣ ਨਾਲ ਉੱਥੋਂ ਸਾਡਾ 500 ਕਿੱਲੇ ਦਾ ਨੁਕਸਾਨ ਹੋ ਗਿਆ, 12-13 ਲੱਖ ਦਾ ਨੁਕਸਾਨ ਹੋ ਗਿਆ। ਬੱਤੀ ਵਾਲਿਆਂ ਨੂੰ ਥੋੜ੍ਹਾ ਜਿਹਾ ਅੱਗੇ ਇੱਕ ਦੋ ਵਾਰੀ ਅਸੀਂ ਦੱਸਿਆ ਉਹਨਾਂ ਨੂੰ ਕਿ ਤੁਹਾਡਾ ਇੱਥੇ ਥੋੜ੍ਹਾ ਜਿਹਾ ਫਲਟ ਹੈਗਾ ਵਾ, ਸਾਡਾ ਨੁਕਸਾਨ ਕਿਤੇ ਵੱਡਾ ਨਾ ਹੋ ਜੇ। ਉਹਨਾਂ ਨੇ ਗੌਰ ਨਹੀਂ ਕੀਤੀ ਹੈਗੀ। ਹਾਂਜੀ।
ਤੇ ਪਤਾ ਤੁਹਾਨੂੰ ਕਿੱਦਾਂ ਲੱਗਾ ਸੀਗਾ?
ਪਤਾ ਸਰ ਇਹ ਹੁਣ ਇੱਕਦਮ ਦੇਖਿਆ ਤੇ ਅੱਗ ਲੱਗੀ ਪਈ ਸੀ ਸਾਨੂੰ। ਹਾਂਜੀ।
ਉਦੋਂ ਹੀ ਆ ਗਿਆ?
ਹਾਂਜੀ, ਉਦੋਂ ਹੀ ਆ ਗਏ। ਫਿਰ ਅੱਗ ਕਾਬੂ ਨਹੀਂ ਹੋਈ। ਫਾਇਬਰ ਗੇਟ ਵੀ ਇੱਕ ਘੰਟਾ ਲੇਟ ਆਈ ਹੈਗੀ ਸਰ। ਫੋਨ ਤੇ ਉਦੋਂ ਹੀ ਕਰਤਾ ਸੀ, ਇੱਕ ਘੰਟਾ ਲੇਟ ਆਈ ਹੈਗੀ ਸਰ। ਹਾਂਜੀ।
ਤੇ ਉਸ ਤੋਂ ਬਾਅਦ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਪਹੁੰਚਿਆ ਬੰਦਾ?
ਸਰ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਤੇ ਸਰਪੰਚ ਸਾਹਿਬ ਆਏ ਸੀ, ਬਾਕੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਕੋਈ ਡੀਸੀ, ਕੋਈ ਲੀਡਰ ਜਾਂ ਕੋਈ ਵੀ ਸਾਡੇ ਕੋਲ ਨਹੀਂ ਪਹੁੰਚਿਆ ਹੈਗਾ। ਸਾਡਾ ਇੰਨਾ ਵੱਡਾ ਨੁਕਸਾਨ ਹੋ ਗਿਆ, ਸਾਡੇ ਕੋਈ ਨਹੀਂ ਹਾਲੇ ਤਾਈਂ ਮਦਦ ਜਾਂ ਕੁਛ ਵੀ, ਸਾਡਾ ਕੁਛ ਨਹੀਂ ਹਾਲੇ ਤਾਈਂ ਹੋਇਆ।
ਤੇ ਪਸ਼ੂਆਂ ਨੂੰ ਕੀ ਪਾ ਰਹੇ ਹੋ?
ਸਰ ਜੀ, ਹੁਣ ਇੱਦਾਂ ਹੀ ਮਾੜਾ ਮੋਟਾ ਟਾਈਮ ਪਾਸ ਕਰ ਰਹੇ ਹਾਂ। ਸਾਡਾ ਭਾਈਚਾਰਾ ਕੋਈ ਕੋਈ ਥੋੜ੍ਹੇ ਟਰਾਲੀ ਦਿੰਦਾ, ਕੋਈ ਅੱਧੀ ਟਰਾਲੀ ਇੱਦਾਂ ਲਿਆ ਲਿਆ ਕੇ ਪਾਉਣ ਡੇ। ਹਾਂਜੀ।
ਕੀ ਤੁਹਾਨੂੰ ਨਹੀਂ ਪਤਾ ਸੀ ਤੁਸੀਂ ਜੋ ਤਾਰਾਂ ਲਾਗੇ ਲਗਾਈ ਹੋਈ ਤਾਰ?
ਸਰ, ਅਸੀਂ ਇੱਥੇ 30-40 ਸਾਲ ਤੋਂ ਪਰਾਲੀ ਲਾਉਂਦੇ ਆ ਰਹੇ ਹਾਂ ਇੱਥੇ। ਤਰ੍ਹਾਂ ਤੋਂ ਅੱਗੇ ਪਰਾਂ ਹੀ ਸੀਗੀ ਪਰਾਲੀ, ਇਹੋ ਜਿਹੇ ਲਾਗੇ ਨਹੀਂ, ਪਰ ਉਹ ਥੋੜ੍ਹੀ ਤਾਰ ਸ਼ਾਰਟ ਹੋਣ ਨਾਲ ਉਹਨਾਂ ਨੂੰ ਅੱਗੇ ਵੀ ਅਸੀਂ ਦੱਸਿਆ ਸੀ ਇੱਕ ਦੋ ਵਾਰੀ, ਪਰ ਉਹਨਾਂ ਸਾਡੀ ਗੱਲ ਗਹਿਲੀ ਨਹੀਂ ਹੈਗੀ। ਹਾਂਜੀ।
ਤੇ ਬਾਅਦ ਚ ਵੀ ਨਹੀਂ ਆਏ ਜਦੋਂ ਅੱਗ ਲੱਗੀ?
ਬਾਅਦ 'ਚ ਵੀ ਨਹੀਂ ਆਏ ਸਰ।
ਤੇ ਹੁਣ ਤੁਹਾਡੀ ਕੀ ਮੰਗ ਹੈ ਜੀ ਪ੍ਰਸ਼ਾਸਨ?
ਸਰ, ਹੁਣ ਸਾਡੇ ਪ੍ਰਸ਼ਾਸਨ ਇਹੀ ਮੰਗ ਹੈ, ਸਾਡੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ। ਹਾਂਜੀ।
ਤੁਸੀਂ ਜੇ ਉਹ ਨਹੀਂ ਆਏ ਤਾਂ ਤੁਸੀਂ ਮਿਲਣ ਗਏ ਪ੍ਰਸ਼ਾਸਨ?
ਨਹੀਂ ਸਰ, ਅਸੀਂ ਨਹੀਂ ਮੰਨੇ।
ਇਹ ਪਰਸੋਂ ਜਦੋਂ ਇਹਨਾਂ ਦਾ ਮੈਨੂੰ ਫੋਨ ਆਇਆ, ਤਕਰੀਬਨ 2:56 ਦੇ ਕਾਲ ਆਈ, ਤੇ ਮੈਂ ਉਦੋਂ ਹੀ ਕੰਟਰੋਲ ਰੂਮ ਨੂੰ ਫੋਨ ਕੀਤਾ ਤੇ ਉਸ ਤੇ ਇਨਫੋਰਮੇਸ਼ਨ ਦਿੱਤੀ ਵੀ ਇੱਥੇ ਗੁੱਜਰਾਂ ਦੀ ਪਰਾਲੀਆਂ ਨੂੰ ਅੱਗ ਲੱਗ ਗਈ ਆ ਤੇ ਫਾਇਰ ਬ੍ਰਿਗੇਡ ਭੇਜੀ ਜਾਵੇ। ਤੇ ਕੁਛ ਕਾਰਨਾਂ ਕਰਕੇ ਘੰਟਾ ਕੁ ਫਾਇਰ ਬ੍ਰਿਗੇਡ ਲੇਟ ਆਇਆ, ਉਹਦਾ ਕਰਕੇ ਅੱਗ ਬਹੁਤ ਜ਼ਿਆਦਾ ਹੋ ਗਈ ਸੀਗੀ, ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ ਸੀ।
ਤੇ ਪਿੰਡ ਵਾਲਿਆਂ ਨੇ ਕੋਸ਼ਿਸ਼ ਕੀਤੀ ਕਿ ਬੁਝਾਈ ਜਾਵੇ?
ਪਿੰਡ ਵਾਲੇ ਜਿਵੇਂ ਸਾਡੇ ਨੇੜੇ ਜ਼ਿਮੀਂਦਾਰ, ਉਹਨਾਂ ਨੇ ਆਪਣੇ ਟਰੈਕਟਰ ਵਗੈਰਾ ਲਿਆਂਦੇ, ਉਹਨਾਂ ਨਾਲ ਕਾਫੀ ਜਿੱਦਾਂ ਮਿੱਟੀ ਦੇ ਵਿੱਚ ਫੁੱਲ ਕੀਤਾ ਵੀ ਟਿੱਲਰ ਟੁੱਲਰ ਮਾਰੇ, ਉਹਦਾ ਕਰਕੇ ਉਹ ਜਿਹੜੀਆਂ ਪਰਲੀਆਂ ਇਹਨਾਂ ਦੀਆਂ ਦੋ ਤਿੰਨ ਜਿਹੜੀਆਂ ਡੰਨਾਂ ਵਾ ਉਹ ਬਚ ਗਈਆਂ।
ਤੇ ਹੁਣ ਤੁਹਾਡੇ ਵੱਲੋਂ ਕੀ ਪ੍ਰਸ਼ਾਸਨ ਦਾ ਰਾਬਤਾ ਕਾਇਮ ਕਰਵਾਉਣ ਦੇ ਨਾਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋ ਰਹੀ ਤੇ?
ਮੈਂ ਜੀ, ਸਾਡੇ ਐਮਐਲਏ ਰਾਣਾ ਗੁਰਜੀਤ ਸਿੰਘ ਵਾ, ਉਹਨਾਂ ਨੂੰ ਸਾਰੀ ਸਥਿਤੀ ਦੱਸੀ ਸੀਗੀ, ਉਹਨਾਂ ਦਾ ਫੋਨ ਵੀ ਆਇਆ ਸੀ। ਉਹਨਾਂ ਨੇ ਕੱਲ੍ਹ ਡੀਸੀ ਸਾਹਿਬ ਨੂੰ ਵਿੱਚ ਲਾਈਨ ਦੇ ਵਿੱਚ ਲੈ ਕੇ ਫੋਨ ਕੀਤਾ ਸੀਗਾ ਵੀ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਵਾ, ਜੋ ਵੀ ਕੁਛ ਸਰਕਾਰ ਪਾਸੋਂ ਬਣਦਾ ਵਾ ਕੰਪਨਸੇਸ਼ਨ ਵੀ ਜੋ ਵੀ ਹੁੰਦੀ ਆ, ਤੇ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਵੀ ਜਿਹੜਾ ਇੰਨਾ ਨੁਕਸਾਨ ਹੋਇਆ। ਤੇ ਇੱਥੇ ਸਾਡੇ ਕੋਲ ਉਸ ਟਾਈਮ ਬਿਜਲੀ ਬੋਰਡ ਦੇ ਮੁਲਾਜ਼ਮ ਆਏ ਸੀਗੇ, ਜਿਵੇਂ ਕਿ ਜੇਈ ਸਾਹਿਬ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਸੀਗਾ ਵੀ ਐਸਡੀਓ ਸਾਹਿਬ ਅੱਜ ਛੁੱਟੀ ਤੇ ਆ, ਕੱਲ੍ਹ ਜਦੋਂ ਮੈਂ ਫੋਨ ਕਰੂੰਗਾ ਤੇ ਤੁਸੀਂ ਆਇਓ, ਅਸੀਂ ਬਿਜਲੀ ਬੋਰਡ ਵੱਲੋਂ ਜੋ ਵੀ ਬਣਦਾ ਹੱਕ ਵਾ ਇਹਨਾਂ ਨੂੰ ਜੋ ਵੀ ਲਿਖ ਕੇ ਦੇ ਕੇ ਅਸੀਂ ਇਹਨਾਂ ਨੂੰ ਜੋ ਵੀ ਸਹੂਲਤ ਹੋਈ ਗੌਰਮੈਂਟ ਤੋਂ ਦਵਾਵਾਂਗੇ।
ਤੇ ਬਾਅਦ ਚ ਉਹਨਾਂ ਦਾ ਹੋਇਆ ਕੋਈ ਰਾਬਤਾ?
ਮੈਂ ਕੱਲ੍ਹ ਜੇਈ ਨੂੰ ਫੋਨ ਕੀਤਾ ਸੀਗਾ ਵੀ ਮੈਂ ਕਿਹਾ ਸਰ ਵੀ ਆਹ ਕਿੱਦਾਂ ਤੁਸੀਂ ਉੱਦਣ ਇਸ ਦਿਨ ਆਹ ਗੱਲ ਕਹਿ ਕੇ ਗਏ ਸੀਗੇ ਵੀ ਹੁਣ ਕਿੱਦਾਂ ਤੁਸੀਂ ਕਹਿੰਦੇ, ਉਹਨਾਂ ਨੇ ਗੱਲ ਬਹੁਤੀ ਗੌਰੀ ਜੀ ਨਹੀਂ ਵੀ। ਫਿਰ ਮੈਨੂੰ ਕਹਿੰਦੇ ਵੀ ਸਾਨੂੰ ਸਲਾਹ ਕਰ ਲੈਣ ਦਿਓ ਅਫਸਰਾਂ ਦੇ ਨਾਲ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਉਦੋਂ ਤੁਸੀਂ ਆ ਜਿਓ। ਬਸ ਇਸ ਗੱਲ ਨੇ ਕਹਿਤਾ। ਪਰ ਜਦੋਂ ਅੱਗ ਲੱਗੀ ਆ, ਬਿਜਲੀ ਬੋਰਡ ਦੇ ਮੁਲਾਜ਼ਮ ਇੱਥੇ ਆਏ ਸੀਗੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ, ਕਿਉਂਕਿ ਗੁੱਸੇ ਵਿੱਚ ਸੀਗੇ ਬੰਦੇ। ਉਹਨਾਂ ਨੇ ਚਲੋ ਮੈਂ ਵੀ ਕਿਹਾ ਵੀ ਤੁਹਾਡੀ ਇਹ ਅਣਗਹਿਲੀ ਆ, ਇਹਨਾਂ ਦੀ ਇਹ ਅਣਗਹਿਲੀ ਆ ਵੀ ਇਹਨਾਂ ਨੇ ਲਿਖਤੀ ਸ਼ਿਕਾਇਤ ਨਹੀਂ ਕੀਤੀ, ਵੀ ਜੇ ਲਿਖਤੀ ਸ਼ਿਕਾਇਤ ਹੁੰਦੀ ਤਾਂ ਅੱਜ ਅਸੀਂ ਪ੍ਰਸ਼ਾਸਨ ਨੂੰ ਘੇਰਦੇ। ਇੰਨੀ ਕੁ ਗਲਤੀ ਆ ਵੀ ਇਹਨਾਂ ਨੇ ਉਹਨਾਂ ਨੂੰ ਜਾਂਦਿਆਂ ਹੀ ਕਹਿ ਦੇਣਾ ਵੀ ਇੱਥੇ ਸ਼ਾਰਟ ਸਰਕਟ ਹੁੰਦਾ। ਪਰ ਜੇਈ ਸਾਹਿਬ ਸਾਨੂੰ ਮੌਕੇ ਤੇ ਇੱਥੇ ਜਦੋਂ 200, 400, 500 ਬੰਦਾ ਖੜਾ ਸੀਗਾ, ਉਹਦੇ ਵਿੱਚ ਇੰਨੀ ਗੱਲ ਕਹਿ ਕੇ ਗਏ ਆ ਵੀ ਜਿਹੜਾ ਵੀ ਜੋ ਵੀ ਸਾਡਾ ਬਿਜਲੀ ਬੋਰਡ ਵੱਲੋਂ ਜੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ, ਅਸੀਂ ਗੌਰਮੈਂਟ ਨੂੰ ਅਗਾੜੀ ਲਿਖ ਕੇ ਦੇਵਾਂਗੇ, ਉਹ ਤੁਹਾਨੂੰ ਜੋ ਵੀ ਬਣਦਾ ਮੁਆਵਜ਼ਾ ਦਾ ਮਿਲੂ।
ਤਾਂ ਸੱਤਾਧਾਰੀ ਪਾਰਟੀ ਤੋਂ ਨਹੀਂ ਆਇਆ ਕੋਈ?
ਨਹੀਂ ਨਹੀਂ, ਸੱਤਾਧਾਰੀ ਪਾਰਟੀ ਤੋਂ ਨਹੀਂ ਆਇਆ ਕੋਈ ਵੀ।
ਤੇ ਹੁਣ ਤੁਸੀਂ ਕੀ ਮੰਗ ਹੈਗੀ ਤੁਹਾਡੀ?
ਸਾਡੀ ਤੇ ਇਹੋ ਹੀ ਮੰਗ ਵਾ ਵੀ ਜੋ ਵੀ ਇਹਨਾਂ ਦਾ ਨੁਕਸਾਨ ਵਾ, ਚਲੋ ਪੂਰਾ ਤਾਂ ਨਹੀਂ ਹੋ ਸਕਦਾ, ਵੀ ਇਹ ਕੁਦਰਤ ਦੀ ਗੱਲ ਵਾ ਵੀ ਜੇ ਕਿਸੇ ਦਾ ਨੁਕਸਾਨ ਹੋਣਾ, ਪਰ ਗੌਰਮੈਂਟ ਨੂੰ ਇਹ ਗੱਲ ਕਰਦੇ ਆ ਵੀ ਜੋ ਕੁ ਜਿੰਨਾ ਕੁ ਵਾਜਬ ਬਣਦਾ ਵਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ। ਚਲੋ ਇਹਨਾਂ ਦਾ ਵੀ ਜਿਹੜਾ ਵਾ ਚਲੋ ਟਾਈਮ ਤਾਂ ਸਰ ਜਾਂਦਾ ਵਾ, ਆਸੇ ਪਾਸੇ ਭਾਈਚਾਰਾ ਇਹਨਾਂ ਦਾ ਬਹੁਤ ਵਧੀਆ ਵਾ ਜਿਹੜਾ ਮਦਦ ਕਰਨ ਡਿਆ ਵਾ। ਚਲੋ ਪਰ ਸਰਕਾਰ ਨੂੰ ਵੀ ਇਸ ਪਾਸੋਂ ਚਾਹੀਦੀ ਆ ਵੀ ਜੇ ਇਹਨਾਂ ਦਾ ਨੁਕਸਾਨ ਹੋਇਆ ਵਾ ਤਾਂ ਮਦਦ ਕਰਨੀ ਚਾਹੀਦੀ।